ਓਕੇ, ਚੈਪਟਰ ਸੰਤਾਲੀ ਹੁਣ ਅਸੀਂ ਪੜ੍ਹਦੇ ਹਾਂ। ਇੱਥੇ ਲਿਖਿਆ, ਯੂਸਫ ਗਿਆ ਅਤੇ ਫਰੂਨ ਨੂੰ ਦੱਸਿਆ ਕਿ ਮੇਰਾ ਮੇਰਾ ਪਿਤਾ ਅਤੇ ਭਰਾ, ਉਹਨਾਂ ਦੇ ਇੱਜੜ ਅਤੇ ਚਾਉਣੇ ਅਤੇ ਸਭ ਕੁਝ ਜੋ ਉਹਨਾਂ ਦਾ ਹੈ, ਕਨਾਨ ਦੇਸ਼ ਤੋਂ ਆ ਗਏ ਹਨ ਅਤੇ ਵੇਖੋ ਉਹ ਗੋਸ਼ਨ ਦੇਸ਼ ਵਿੱਚ ਹਨ। ਤਦ ਉਸਨੇ ਆਪਣੇ ਭਰਾਵਾਂ ਵਿੱਚੋਂ ਪੰਜ ਮਨੁੱਖ ਲੈ ਕੇ ਫਰੂਨ ਦੇ ਸਾਹਮਣੇ ਖੜ੍ਹੇ ਕੀਤੇ। ਮਤਲਬ ਸਾਰਿਆਂ ਨੂੰ ਨਹੀਂ, ਉਹਨਾਂ ਦੇ ਇੱਕ ਥੋੜ੍ਹੇ ਹਿੱਸੇ ਆਪਣੇ ਭਰਾਵਾਂ ਦੇ, ਗਿਆਰਾਂ ਭਰਾਵਾਂ ਦੇ ਵਿੱਚੋਂ ਅ, ਪੰਜ ਲਿਆਂਦੇ ਉਹਨੇ। ਫਰੂਨ ਨੇ ਉਹਦੇ ਭਰਾਵਾਂ ਨੂੰ ਆਖਿਆ ਕਿ ਕੀ ਕੰਮ ਹੈ, ਮਤਲਬ ਤੁਸੀਂ ਕੀ ਕੰਮ ਕਰਦੇ ਆ? I think ਇਹ ਪੁੱਛਿਆ ਸੀ, ਕੀ ਕੰਮ ਹੈ, ਇੱਦਾਂ ਨਹੀਂ ਪੁੱਛਿਆ। ਇਹ ਥੋੜ੍ਹਾ ਜਿਹਾ ਅਜੀਬ ਤਰੀਕੇ ਨਾਲ ਪੰਜਾਬੀ ਦਾ ਤਰਜਮਾ ਕੀਤਾ। ਇੱਥੇ ਲਿਖਿਆ, ਉਹਨਾਂ ਨੇ ਫਰੂਨ ਨੂੰ ਆਖਿਆ ਕਿ ਤੁਹਾਡੇ ਦਾਸ ਅਯਾਲੀ ਹਨ, ਅਸੀਂ ਵੀ ਅਤੇ ਸਾਡੇ ਪਿਓ ਦਾਦੇ ਵੀ। ਫਿਰ ਉਹਨਾਂ ਨੇ ਫਰੂਨ ਨੂੰ ਆਖਿਆ, ਅਸੀਂ ਇਸ ਦੇਸ਼ ਵਿੱਚ ਪਰਦੇਸੀ ਹੋ ਕੇ ਵਸਣ ਲਈ ਆਏ ਹਾਂ, ਕਿਉਂ ਜੋ ਤੁਹਾਡੇ ਦਾਸਾਂ ਦੇ ਇੱਜੜਾਂ ਲਈ ਕੋਈ ਅ, ਚਰਾਈ ਨਹੀਂ, ਕਿਉਂ ਜੋ ਕਨਾਨ ਦੇਸ਼ ਵਿੱਚ ਅ, ਇੱਥੇ ਲਿਖਿਆ ਡਾਢਾ ਕਾਲ ਪਿਆ ਹੋਇਆ ਹੈ। ਸੋ ਹੁਣ ਆਪਣੇ ਦਾਸਾਂ ਨੂੰ ਗੋਸ਼ਨ ਦੇਸ਼ ਵਿੱਚ ਰਹਿਣ ਦੀ ਆਗਿਆ ਦਿਓ। ਸੋ ਜਿੱਦਾਂ ਯੂਸਫ ਨੇ ਪਹਿਲਾਂ ਉਹਨਾਂ ਨੂੰ ਸਮਝਾਇਆ ਸੀ ਇਸ ਚੀਜ਼ ਦੀ, ਰਾਈਟ? ਤਦ ਫਰੂਨ ਨੇ ਯੋ- ਯੂਸਫ ਨੂੰ ਆਖਿਆ, ਤੇਰਾ ਪਿਤਾ ਤੇ ਤੇਰਾ ਤੇਰੇ ਭਰਾ ਤੇਰੇ ਕੋਲ ਆਏ ਹਨ। ਮਿਸਰ ਦੇਸ਼ ਤੇਰੇ ਅੱਗੇ ਆ, ਆਪਣੇ ਪਿਤਾ ਤੇ ਆਪਣੇ ਭਰਾਵਾਂ ਨੂੰ ਸਭ ਤੋਂ ਚੰਗੀ ਧਰਤੀ ਵਿੱਚ ਵਸਾ, ਅਰਥਾਤ ਗੋਸ਼ਨ ਦੇ ਦੇਸ਼ ਵਿੱਚ ਵਸਣ ਦੇ। ਅ, ਅਤੇ ਜੇਕਰ ਤੂੰ ਜਾਣਦਾ ਆ ਜੋ ਉਹਨਾਂ ਵਿੱਚ ਕੋਈ ਸਿਆਣੇ ਮਨੁੱਖ ਹਨ, ਤਾਂ ਉਹਨਾਂ ਨੂੰ ਮੇਰੇ ਮੇਰੇ ਮਾਲ ਡੰਗਰ ਉੱਤੇ ਠਹਿਰਾ ਦੇ। ਤਦ ਯੂਸਫ ਨੇ ਆਪਣੇ ਪਿਤਾ ਯਾਕੂਬ ਨੂੰ ਲਿਆਂਦਾ ਅਤੇ ਫਰੂਨ ਦੇ ਸਨਮੁਖ ਖੜ੍ਹਾ ਕੀਤਾ ਅਤੇ ਯਾਕੂਬ ਨੇ ਫਰੂਨ ਨੂੰ ਬਰਕਤ ਦਿੱਤੀ। ਸੋ ਯਾਕੂਬ ਇੱਥੇ ਫਰੂਨ ਨੂੰ ਬਰਕਤ ਦਿੰਦਾ ਆ, ਰਾਈਟ? ਫਰੂਨ ਨੇ ਯਾਕੂਬ ਨੂੰ ਆਖਿਆ ਕਿ ਤੁਹਾਡੀ ਉਮਰ ਕਿੰਨੀ ਹੈ? ਯਾਕੂਬ ਨੇ ਫਰੂਨ ਨੂੰ ਆਖਿਆ, ਮੇਰੇ ਮੁਸਾਫਰੀ ਦੇ ਦਿਨ ਇੱਕ ਸੌ ਤੀਹ ਸਾਲ ਹਨ। ਇੱਕ ਸੌ ਤੀਹ ਸਾਲ। ਅਹ ਸੀ ਉਹਨੇ ਸ਼ਬਦ ਮੁਸਾਫਰੀ ਵੀ ਵਰਤਿਆ, ਮਤਲਬ ਉਹ ਉਹ ਉਹਦਾ ਕੋਈ ਟਿਕਾਣਾ ਨਾ ਸੀ। ਉਹ you know ਪਹਿਲਾਂ ਆਪਣੇ ਮਾਂ-ਬਾਪ ਨਾਲ ਰਹਿੰਦਾ ਸੀ, ਫਿਰ ਉਹ ਲਬਾਨ ਕੋਲ ਰਹਿਣ ਗਿਆ ਆਪਣੇ ਅਮ, ਅ, ਮਾਮੇ ਦੇ ਕੋਲ I think, ਤੇ ਫਿਰ ਉਹ ਤੋਂ ਬਾਅਦ ਅ, ਫਿਰ ਉਹ ਅਮ, ਕਨਾਨ ਦੇਸ਼ ਵਿੱਚ, ਹੁਣ ਉਹ ਮਿਸਰ ਦੇਸ਼ ਵਿੱਚ। ਸੋ ਉਹ ਕਹਿੰਦਾ ਮੇਰੇ ਮੁਸਾਫਰੀ ਦੇ ਦਿਨ ਇੱਕ ਸੌ ਤੀਹ ਸਾਲ ਹਨ। ਸੋ ਮਤਲਬ ਉਹ ਕਹਿੰਦਾ ਮੈਂ ਇੱਕ ਸੌ ਤੀਹ ਸਾਲਾਂ ਦਾ ਹਾਂ। ਮੇਰੇ ਜੀਵਨ ਦੇ ਦਿਨ ਥੋੜ੍ਹੇ ਅਤੇ ਦੁੱਖ ਨਾਲ ਭਰੇ ਹੋਏ ਸਨ ਅਤੇ ਮੇਰੇ ਪਿਓ ਦਾਦਿਆਂ ਦੇ ਮੁਸਾਫਰੀ ਦੇ ਜੀਵਨ ਦੇ ਸਾਲਾਂ ਦੇ ਬਰਾਬਰ ਨਹੀਂ ਹੋਏ ਹਨ। ਸੋ ਇਹ ਇੰਟਰਸਟਿੰਗ ਚੀਜ਼ ਹੈ, ਜਦੋਂ ਜਦੋਂ ਯੋਸ ਯਾਕੂਬ ਆਪਣੀ ਜ਼ਿੰਦਗੀ ਬਾਰੇ ਸੋਚਦਾ ਹੈ, ਉਹ ਕਹਿੰਦਾ ਮੇਰੇ ਪਿਓ ਦਾਦਿਆਂ ਦੇ ਮੁਸਾਫਰੀ ਦੇ ਜੀਵਨ ਦੇ ਸਾਲਾਂ ਦੇ ਅ, ਬਰਾਬਰ ਨਹੀਂ ਹੋਏ। ਉਹ ਕਹਿੰਦਾ ਉਹਦਾ ਕਾਰਨ ਇਹ ਹੈ ਕਿ ਮੇਰੇ ਜੀਵਨ ਦੇ ਦਿਨ ਥੋੜ੍ਹੇ ਅਤੇ ਦੁੱਖ ਨਾਲ ਭਰੇ ਹੋਏ ਹਨ। ਸੋ ਉਹ ਉਹਦੇ ਭਾਣੇ ਉਹ ਉਹਦੇ ਜਿਹੜੇ ਜੀਵਨ ਦੇ ਦਿਨ ਉਹ ਦੁੱਖ ਨਾਲ ਭਰੇ ਹੋਏ ਸੀ। ਵੈਲ, ਅਸੀਂ ਦੇਖ ਸਕਦੇ ਹਾਂ ਲਬਾਨ ਦੇ ਵਿੱਚ ਜਦੋਂ ਪਹਿਲਾਂ ਉਹਨੂੰ ਪਤਨੀ, ਇੱਕ ਪਤਨੀ ਜਿ- ਜਿਹਨੂੰ ਉਹ ਚਾਹੁੰਦਾ ਸੀ ਉਹ ਨਹੀਂ ਮਿਲੀ, ਫਿਰ ਸ- ਉਹਨੂੰ ਚੌਦਾਂ ਸਾਲ ਆਪਣੇ ਅਮ, ਕਹਿ ਲਓ ਸਹੁਰੇ ਲਈ ਅਮ, ਕੰਮ ਕਰਨਾ ਪਿਆ।
ਆਪਣੇ ਮਾਮੇ ਲਈ, ਤੇ ਫਿਰ ਉੱਥੇ ਉਹਨੂੰ ਧੋਖਾ ਮਿਲਿਆ, ਤੇ ਫਿਰ ਉਹ ਉਹਦੀ ਜਿਹੜੀ ਪਤਨੀ ਮਰ ਜਾਂਦੀ ਰਖੇਲ, ਰਾਈਟ, ਜਿਹਨੂੰ ਉਹ ਪਿਆਰ ਜ਼ਿਆਦਾ ਕਰਦਾ ਸੀ, ਤੇ ਫਿਰ ਯੂਸਫ ਨੂੰ ਵੇਚਿਆ ਜਾਂਦਾ। ਹੁਣ ਵੀਹ ਸਾਲ ਉਹ ਬੀਤ ਜਾਂਦੇ ਆ ਜਦੋਂ ਉਹ ਦੁਖੀ ਰਹਿੰਦਾ ਹੈ। ਸੋ ਯਾ ਸੋ ਬੇਸ਼ੱਕ ਇਸ ਮਨੁੱਖ ਹੁਣ ਇਹ ਇਹਨੂੰ ਨਹੀਂ ਸੀ ਪਤਾ ਕਿ ਮੇਰੇ ਰਾਹੀਂ ਰੱਬ ਨੇ ਇਸਰਾਏਲ ਕੌਮ, ਮਤਲਬ ਦੱਸਿਆ ਤਾਂ ਸੀਗਾ ਇਹਨੂੰ, ਪਰ ਇਹਨੀ ਇੰਨੀ ਪਛਾਣ ਤਾਂ ਨਹੀਂ ਹੋਣੀ ਜਿੰਨੀ ਅਸੀਂ ਹੁਣ ਜਾਣਦੇ ਹਾਂ ਵੀ ਇਹਦੇ ਇਹਦੇ ਪੁੱਤਰਾਂ ਦੇ ਰਾਹੀਂ ਇਸਰਾਏਲ ਕੌਮ ਬਣੀ ਤੇ ਅੱਜ ਵੀ ਇਸਰਾਏਲ ਕੌਮ ਹੈ, you know ਯਹੂਦੀ ਕੌਮ। ਤੇ ਉਹ ਕਿੰਨੇ ਵਾਅਦੇ ਉਹਨਾਂ ਸੰਬੰਧੀ ਤਿਆਰ ਕੀਤੇ ਗਏ ਕਿ ਮੂਸਾ ਨੇ ਆਉਣਾ ਆ, ਕਾਨੂੰਨ ਦੇਣਾ ਆ। ਕਹਿਣ ਦਾ ਕੀ ਮਤਲਬ ਹੈ ਵੀ ਕਈ ਵਾਰੀ ਇੱਕ ਮਨੁੱਖ ਰੱਬ ਉਹਦੀ ਜ਼ਿੰਦਗੀ ਨੂੰ ਵਰਤ ਰਿਹਾ ਹੁੰਦਾ, ਪਰ ਉਹਨੂੰ ਖੁਦ ਆਪਣੀ ਜ਼ਿੰਦਗੀ ਨੂੰ ਦੇਖ ਕੇ ਦੁੱਖ ਲੱਗਦਾ ਹੁੰਦਾ ਹੋਊਗਾ, right? See, look right here. Yakub ਨੇ ਫਰੂਨ ਨੂੰ ਆਖਿਆ ਕਿ ਮੇਰੇ ਮੁਸਾਫਰੀ ਦੇ ਦਿਨ ਇੱਕ ਸੌ ਤੀਹ ਸਾਲ ਹਨ, ਮੇਰੇ ਜੀਵਨ ਦੇ ਦਿਨ ਥੋੜ੍ਹੇ ਅਤੇ ਦੁੱਖ ਨਾਲ ਭਰੇ ਹੋਏ ਹਨ ਸਨ ਅਤੇ ਮੇਰੇ ਪਿਓ ਦਾਦੇ। ਸੋ ਉਹਨੂੰ ਉਹਨੂੰ ਤਾਂ ਲੱਗਿਆ ਮੇਰਾ ਜੀਵਨ ਤਾਂ ਬਹੁਤ ਔਖਾ ਨਿਕਲਿਆ, ਪਰ ਉਹਨੂੰ ਸ਼ਾਇਦ ਉਹਨੂੰ ਪੂਰੀ ਤਰ੍ਹਾਂ ਕਿੱਦਾਂ ਉਹਨੂੰ ਬਿਲਕੁਲ ਅਸੀਂ ਕਹਿ ਸਕਦੇ ਉਹਨੂੰ ਪੂਰੀ ਤਰ੍ਹਾਂ ਨਹੀਂ ਸੀ ਪਤਾ ਕਿ ਰੱਬ ਉਹਦੇ ਨਾਲ ਉਹਦੀ ਜ਼ਿੰਦਗੀ ਦੇ ਰਾਹੀਂ ਕੀ ਕਰ ਰਿਹਾ ਹੈ, ਤੇ ਜਿਹੜਾ ਉਹਦਾ ਨਾਮ ਬਦਲਿਆ ਰੱਬ ਨੇ, ਉਹਨੂੰ ਨਹੀਂ ਸੀ ਪਤਾ ਉਹ ਜਿਹੜਾ ਯਾਕੂਬ ਤੋਂ ਲੈ ਕੇ ਇਸਰਾਏਲ ਬਦਲਿਆ ਕਿ ਇਸਰਾਏਲ ਦਾ ਕੀ ਬਣਨਾ ਸੀ। ਤੇ ਹੁਣ ਤੱਕ ਮਤਲਬ ਅੱਜ ਤੱਕ ਲੋਕੀ ਈਸਾਈ ਜਿਹੜੇ ਆ ਉਹ ਮਤਲਬ ਉਹ ਉਹਨਾਂ ਨੂੰ ਰੱਬ ਦਾ ਇਸਰਾਏਲ ਵੀ ਸੱਦਿਆ ਜਾਂਦਾ। ਸੋ ਮਤਲਬ ਉਹਦਾ ਨਾਂ ਉਹਨੂੰ ਪਤਾ ਸੀ ਕਿ ਮੇਰਾ ਨਾਂ ਅੱਜ ਤੱਕ ਮਤਲਬ ਕਈ ਹਜ਼ਾਰ ਸਾਲਾਂ ਬਾਅਦ ਤੱਕ ਸਿਰਫ ਚੇਤਾ ਨਹੀਂ ਰਹਿਣਾ, ਪਰ ਰੱਬ ਦੀ ਕੌਮ ਨੂੰ ਦਰਸਾਉਣਾ ਹੈ ਉਸ ਨਾਂ ਨੇ Israel, right? So amazing. So I think ਤੁਸੀਂ ਅੰਡਰਸਟੈਂਡ ਕਰਦੇ ਮੈਂ ਕੀ ਕਹਿਣ ਦੀ ਕੋਸ਼ਿਸ਼ ਕਰਦਾ। ਸੋ ਇੱਥੇ ਲਿਖਿਆ, ਕਹਿੰਦਾ ਫਿਰ ਯਾਕੂਬ ਫਰੌਨ ਨੂੰ ਬਰਕਤ ਦੇ ਕੇ ਫਰੌਨ ਦੇ ਹਜ਼ੂਰੋਂ ਨਿਕਲ ਆਇਆ। ਯੂਸਫ ਨੇ ਆਪਣੇ ਪਿਤਾ ਤੇ ਆਪਣੇ ਭਰਾਵਾਂ ਨੂੰ ਵਸਾਇਆ ਅਤੇ ਉਹਨਾਂ ਨੂੰ ਮਿਸਰ ਦੇਸ਼ ਦੀ ਸਭ ਤੋਂ ਚੰਗੀ ਧਰਤੀ ਅਰਥਾਤ ਰੈਮਸਿਸ ਦੀ ਧਰਤੀ ਵਿੱਚ, ਜਿਵੇਂ ਫਰੌਨ ਨੇ ਹੁਕਮ ਦਿੱਤਾ ਸੀ, ਵਿਰਾਸਤ ਵਿੱਚ ਦਿੱਤੀ। ਸੋ I think ਰੈਮਸਿਸ ਤੇ ਗੋਸ਼ਨ ਇਹਨਾਂ ਦਾ ਕੋਈ ਸੰਬੰਧ ਹੋਣਾ ਆ, ਕਰਕੇ ਇੱਥੇ ਹੁਣ ਰੈਮਸਿਸ ਲਿਖਿਆ ਹੈ, ਰਾਈਟ? ਅਤੇ ਯੂਸਫ ਆਪਣੇ ਪਿਤਾ ਅਤੇ ਆਪਣੇ ਭਰਾਵਾਂ ਅਤੇ ਆਪਣੇ ਪਿਤਾ ਦੇ ਘਰਾਣੇ ਦੀ ਉਹਨਾਂ ਦੇ ਬੱਚਿਆਂ ਦੀ ਲੋੜ ਅਨੁਸਾਰ ਭੋਜਨ, ਇੱਥੇ ਲਿਖਿਆ ਉਹਨਾਂ ਦੀ ਉਹਨਾਂ ਨੂੰ ਦੇ ਰਿਹਾ ਸੀ। ਇੱਥੇ ਲਿਖਿਆ ਮਹਾਈ ਮੁਹੱਈਆ ਕਰਕੇ ਪਾਲਣਾ ਕਰਦਾ ਸੀ। ਸੋ ਉਹ ਉਹਨੇ ਉਹ ਜ਼ਿੰਮੇਵਾਰੀ ਆਪਣੇ ਤੇ ਲੈ ਲਈ ਸੀ ਉਹਨਾਂ ਨੂੰ ਭੋਜਨ ਦਿਵਾਉਣ ਦੀ, ਜਿੱਦਾਂ ਉਹ ਬਾਕੀ ਦੀ ਮਿਸਰੀ ਲੋਕਾਂ ਨੂੰ ਭੋਜਨ ਦਵਾ ਰਿਹਾ ਸੀ ਇਸ ਕਾਲ ਦੇ ਸਮੇਂ ਵਿੱਚ। ਸੋ ਅਸੀਂ ਹੁਣ ਤੇਰਾਂ ਤੇ ਜਾਂਦੇ ਹਾਂ। ਇੱਥੇ ਲਿਖਿਆ, ਸਾਰੀ ਧਰਤੀ ਉੱਤੇ ਭੋਜਨ ਨਹੀਂ ਸੀ, ਕਿਉਂ ਜੋ ਕਾਲ ਭਾਰੀ ਸੀ ਅਤੇ ਮਿਸਰ ਦੇਸ਼ ਅਤੇ ਕਨਾਨ ਦੇਸ਼ ਕਾਲ ਦੇ ਕਾਰਨ ਨਾਸ ਹੋ ਗਏ ਸਨ। ਮਤਲਬ ਬਹੁਤ ਉਹ ਜਿਹੜੇ ਸੱਤ ਸਾਲ ਚੇਤਾ ਭਵਿੱਖਬਾਣੀ ਉਹ ਜਿਹੜੇ ਸੁਪਨੇ ਆਏ ਸੀ ਵੀ ਉਹ ਜਿਹੜੀਆਂ ਸੱਤ ਲਿੱਸੀਆਂ ਗਾਈਆਂ ਸੀ, ਉਹਨਾਂ ਨੇ ਸੱਤ ਮੋਟਿਆਂ ਨੂੰ ਖਾਣ ਤੋਂ ਬਾਅਦ ਲਿੱਸੀਆਂ ਦੀਆਂ ਲਿੱਸੀਆਂ ਰਹੀਆਂ। ਸੋ ਹੁਣ ਸਾਨੂੰ ਇਹ ਜਿਹੜੀ ਉਹ ਚੀਜ਼ ਇਸ ਗੱਲ ਨੂੰ ਦਰਸਾਉਂਦੀ ਸੀ ਕਿ ਬੇਸ਼ੱਕ ਸੱਤ ਸਾਲ ਬੜਾ ਜ਼ਿਆਦਾ ਫਲ ਧਰਤੀ ਨੇ ਦਿੱਤਾ, ਪਰ ਹੁਣ ਇੱਥੇ ਲਿਖਿਆ ਵੀ ਕਾਲ ਇੰਨਾ ਭਾਰੀ ਸੀ, ਮਿਸਰ ਦੇਸ਼ ਅਤੇ ਕਨਾਨ ਦੇਸ਼ ਕਾਲ ਦੇ ਕਾਰਨ ਨਾਸ ਹੋ ਗਏ ਸਨ।
ਇੱਥੇ ਲਿਖਿਆ, ਯੂਸੁਫ਼ ਨੇ ਸਾਰੀ ਚਾਂਦੀ ਜਿਹੜੀ ਮਿਸਰ ਦੇ ਦੇਸ਼ ਵਿੱਚੋਂ ਅਤੇ ਕਨਾਨ ਦੇ ਦੇਸ਼ ਵਿੱਚੋਂ ਅੰਨ ਮੁੱਲ ਲੈਣ ਦੇ ਬਦਲੇ ਮਿਲੀ, ਇਕੱਠੀ ਕਰ ਲਈ ਅਤੇ ਯੂਸੁਫ਼ ਨੇ ਉਹ ਚਾਂਦੀ ਫ਼ਰਊਨ ਦੇ ਘਰ ਲੈ ਆਂਦੀ। ਜਦ ਮਿਸਰ ਦੇਸ਼ ਅਤੇ ਕਨਾਨ ਦੇਸ਼ ਦੀ ਚਾਂਦੀ ਖਰਚ ਹੋ ਗਈ, ਤਦ ਸਾਰੇ ਮਿਸਰੀ ਇਹ ਆਖਣ ਲਈ ਯੂਸੁਫ਼ ਕੋਲ ਆਏ ਕਿ ਸਾਨੂੰ ਰੋਟੀ ਦਿਓ, ਅਸੀਂ ਤੁਹਾਡੇ ਅੱਗੇ ਕਿਉਂ ਮਰੀਏ, ਕਿਉਂ ਜੋ ਚਾਂਦੀ ਮੁੱਕ ਗਈ ਆ। ਸੋ ਉਹਨਾਂ ਨੇ ਹੁਣ ਉਹਨਾਂ ਕੋਲ ਹੁਣ ਪੈਸਾ ਨਾ ਸੀ ਮੁੱਲ ਖਾਣਾ ਖਰੀਦਣ ਦਾ। ਪਹਿਲਾਂ ਤਾਂ ਜਦੋਂ ਖਾਣਾ ਮੁੱਕ ਗਿਆ ਉਹਨਾਂ ਨੇ ਪੈਸੇ ਨਾਲ ਖਰੀਦਿਆ, ਹੁਣ ਪੈਸਾ ਵੀ ਨਹੀਂ ਰਿਹਾ ਉਹਨਾਂ ਕੋਲ। ਇੱਥੇ ਲਿਖਿਆ, ਤਦ ਯੂਸੁਫ਼ ਨੇ ਆਖਿਆ ਕਿ ਆਪਣੇ ਮਾਲ ਡੰਗਰ ਦਿਓ ਅਤੇ ਜੇ ਚਾਂਦੀ ਮੁੱਕ ਗਈ ਹੈ ਤਾਂ ਤਾਂ ਮੈਂ ਤੁਹਾਨੂੰ ਪਸ਼ੂਆਂ ਦੇ ਬਦਲੇ ਅੰਨ ਦਿਆਂਗਾ। ਸੋ ਕਹਿੰਦਾ ਵੀ ਜੇ ਪੈਸੇ ਨਹੀਂ ਹੈਗੇ, ਜਾਨਵਰ ਦਿਓ ਜਿਹੜੇ ਤੁਹਾਡੇ ਆ ਉਹਨੂੰ, ਜਿੱਦਾਂ ਉਹਦੇ ਆਧਾਰ ਤੇ। ਤਦ ਉਹ ਆਪਣੇ ਮਾਲ ਡੰਗਰ ਯੂਸੁਫ਼ ਕੋਲ ਲਿਆਏ ਅਤੇ ਯੂਸੁਫ਼ ਨੇ ਉਹਨਾਂ ਨੂੰ ਘੋੜਿਆਂ, ਪਸ਼ੂਆਂ, ਇੱਜੜਾਂ ਅਤੇ ਗਧਿਆਂ ਦੇ ਬਦਲੇ ਉਹਨਾਂ ਨੂੰ ਅੰਨ ਦਿੱਤਾ ਅਤੇ ਉਹ ਸਾਰੇ ਸਾਲ ਉਸ ਨੇ ਉਹਨਾਂ ਨੂੰ ਮਾਲ ਡੰਗਰਾਂ ਦੇ ਬਦਲੇ ਰੋਟੀ ਖਵਾਈ। ਸੋ ਹੁਣ ਲੱਗਦਾ ਇੱਕ ਸਾਲ ਇਹ ਡੰਗਰ, ਜਿਹੜਾ ਡੰਗਰਾਂ ਦਾ ਦੀ ਕੀਮਤ ਸੀ, ਉਹ ਉਹਦੇ ਰਾਹੀਂ ਉਹ ਰੋਟੀ ਖਾ ਸਕੇ, ਪਰ ਹੁਣ ਉਹ ਵੀ ਮੁੱਕ ਗਏ, ਰਾਈਟ? ਹੁਣ ਡੰਗਰ ਵੀ ਉਹਨਾਂ ਦੇ ਵਿਕ ਗਏ ਸਾਰੇ। ਜਦ ਉਹ ਸਾਲ ਬੀਤ ਗਿਆ ਤਾਂ ਦੂਜੇ ਸਾਲ ਉਹ ਉਹਦੇ ਕੋਲ ਫੇਰ ਆਏ ਅਤੇ ਉਹਨਾਂ ਨੇ ਉਹਨੂੰ ਆਖਿਆ ਕਿ ਅਸੀਂ ਆਪਣੇ ਸੁਆਮੀ ਤੋਂ ਲੁਕਾ ਨਹੀਂ ਸਕਦੇ ਕਿ ਸਾਡੀ ਚਾਂਦੀ ਮੁੱਕ ਗਈ ਹੈ ਅਤੇ ਹੁਣ ਮਾਲ ਡੰਗਰ ਵੀ ਸਾਡੇ ਸੁਆਮੀ ਦੇ ਹੋ ਗਏ ਹਨ। ਸੋ ਹੁਣ ਸਾਡੇ ਸੁਆਮੀ ਦੇ ਅੱਗੇ ਸਾਡੇ ਸਰੀਰਾਂ ਅਤੇ ਜ਼ਮੀਨ ਤੋਂ ਬਿਨਾਂ ਹੁਣ ਕੀ ਰਹਿ ਗਿਆ? ਕਹਿੰਦੇ ਸਾਡੇ ਸਰੀਰ ਤੇ ਸਾਡੀ ਜਿਹੜੀ ਜ਼ਮੀਨ ਆ, ਉਹ ਤੋਂ ਬਿਨਾਂ ਹੋਰ ਕੁਝ ਬਾਕੀ ਨਹੀਂ ਰਿਹਾ। ਅਸੀਂ ਤੁਹਾਡੇ ਅੱਗੇ ਕਿਉਂ ਨਾਸ ਹੋਈਏ, ਅਸੀਂ ਵੀ ਅਤੇ ਸਾਡੀ ਜ਼ਮੀਨ ਵੀ? ਸਾਨੂੰ ਅਤੇ ਸਾਡੀ ਜ਼ਮੀਨ ਨੂੰ ਰੋਟੀ ਦੇ ਬਦਲੇ ਮੁੱਲ ਲੈ ਲਓ। ਕਹਿੰਦੇ ਵੀ ਅਸੀਂ ਤੁਹਾਡੇ, ਉਹਨਾਂ ਦਾ ਕਹਿਣ ਦਾ ਮਤਲਬ ਅਸੀਂ ਤੁਹਾਡੇ ਗੁਲਾਮ ਬਣ ਜਾਂਦੇ ਹਾਂ। ਮਤਲਬ ਕਰਕੇ ਮਿਸਰ ਵਿੱਚ ਇੱਦਾਂ ਨਾ ਸੀ ਵੀ ਇੱਕ ਫਰੂਨ ਸੀ ਤੇ ਉਹ ਸਾਰੀ ਜ਼ਮੀਨ ਉਹਦੀ ਸੀ। ਤੇ ਇੱਥੋਂ ਦੱਸਦਾ ਆ ਕਿ ਜਿਹੜੀ ਜ਼ਮੀਨ ਸੀ ਉਹ ਲੋਕਾਂ ਦੀ ਸੀ। ਜਿੱਦਾਂ ਅੱਜ ਸਾਡੀ ਜਿੱਦਾਂ ਕਾਨੂੰਨ ਹਨ, ਰਾਈਟ, ਹਰੇਕ ਕੋ ਆਪੋ ਆਪਣੀ ਜ਼ਮੀਨ ਆ, ਇੱਦਾਂ ਨਹੀਂ ਵੀ ਸਰਕਾਰ ਤੁਹਾਡੀ ਜ਼ਮੀਨ ਨੂੰ ਓਨ ਕਰਦੀ ਹੈ। ਸੋ ਇੱਦਾਂ ਹੀ ਤਕਰੀਬਨ ਉਹਦਾ ਸੀ, ਪਰ ਹੁਣ ਉਹ ਕਹਿ ਰਹੇ ਕਿ ਸਾਡੇ ਕੋਲ ਕੁਛ ਰਹਿ ਨਹੀਂ ਗਿਆ, ਜ਼ਮੀਨ ਅਸੀਂ ਹੁਣ ਫਰੂਨ ਨੂੰ ਦੇ ਦਿੰਦੇ ਹਾਂ, ਰਾਜੇ ਨੂੰ, ਰਾਈਟ? ਅਸੀਂ ਆਪਣੀ ਜ਼ਮੀਨ ਸਮੇਤ ਫਰੂਨ ਦੇ ਦਾਸ ਹੋਵਾਂਗੇ, ਉਹ ਕਹਿੰਦਾ ਉਹ ਕਹਿੰਦੇ ਪਰ ਸਾਨੂੰ ਬੀਜ ਦਿਓ ਜੋ ਅਸੀਂ ਜੀ ਜੀਵੀਏ, ਉਹ ਕਹਿੰਦੇ, ਅਤੇ ਮਰੀਏ ਨਾ ਅਤੇ ਜ਼ਮੀਨ ਉਜੜ ਨਾ ਜਾਵੇ। ਤਦ ਯੂਸੁਫ਼ ਨੇ ਮਿਸਰ ਦੀ ਸਾਰੀ ਜ਼ਮੀਨ ਫਰੂਨ ਲਈ ਮੁੱਲ ਲੈ ਲਈ, ਲੱਗਦਾ ਕਿਉਂ ਜੋ ਮਿਸਰੀਆਂ ਵਿੱਚੋਂ ਸਭਨਾਂ ਨੇ ਆਪੋ ਆਪਣੇ ਖੇਤ ਉਸ ਕਾਲ ਦੇ ਕਾਰਨ ਇਸ ਕਰਕੇ ਵੇਚ ਦਿੱਤੇ, ਸੋ ਉਹ ਧਰਤੀ ਫਰੂਨ ਦੀ ਹੋ ਗਈ। ਮਤਲਬ ਸਾਰਾ ਕੁਛ ਹੁਣ ਹੁਣ ਵੱਡੀ ਸ਼ਿਫਟ ਹੋ ਰਹੀ ਆ, ਸਾਰੀ ਧਰਤੀ ਫਰੂਨ ਦੀ ਹੋ ਗਈ ਕਿਉਂਕਿ ਉਹਨਾਂ ਨੇ ਆਪਣੇ ਆਪ ਨੂੰ ਫਰੂਨ ਨੂੰ ਵੇਚਤਾ। ਕਾਹਦੇ ਲਈ? ਉਸ ਉਸ ਜਮ੍ਹਾਂ ਕੀਤੀ ਹੋਈ ਕਣਕ ਦੇ ਕ- ਜਾਂ ਹੋਰ ਹੋਰ ਜਿਹੜੇ ਜਮ੍ਹਾਂ ਕੀਤੀਆਂ ਫਸਲਾਂ ਜਿਹੜੀਆਂ ਯ- ਯੂਸਫ ਨੇ ਜਮ੍ਹਾਂ ਕੀਤੀਆਂ ਸੀ, ਉਹਦੇ ਰਾਹੀਂ ਫਰੂਨ ਅਮੀਰ ਹੋਇਆ ਇਹਦੇ ਵਿੱਚੋਂ। ਸੋ ਯੂਸਫ ਨੇ ਉਹਨਾਂ ਲੋਕਾਂ ਨੂੰ ਮਿਸਰ ਦੀ ਇੱਕ ਹੱਦ ਤੋਂ ਦੂਜੀ ਹੱਦ ਤੱਕ ਨਗਰਾਂ ਵਿੱਚ ਗੁਲਾਮ ਬਣਾਇਆ। ਸੋ ਉਹਨਾਂ ਨੂੰ ਨਗਰਾਂ ਵਿੱਚ ਰੱਖਤਾ। ਕੇਵਲ ਜਾਜਕਾਂ ਅ, ਦੀ ਜ਼ਮੀਨ ਮੁੱਲ ਨਾ ਲਈ, ਕਿਉਂ ਜੋ ਜਾਜਕਾਂ ਨੂੰ ਫਿਰੌਨ ਵੱਲੋਂ ਸ਼ਾਹੀ ਭੋਜਨ ਦਾ ਪ੍ਰਬੰਧ ਸੀ ਅਤੇ ਉਹਨਾਂ ਨੇ ਸ਼ਾਹੀ ਭੋਜਨ ਵਿੱਚੋਂ ਜੋ ਫਰੂਨ ਨੇ ਉਹਨਾਂ ਨੂੰ ਦਿੱਤਾ ਸੀ ਖਾਧਾ, ਇਸ ਕਾਰਨ ਉਹਨਾਂ ਨੇ ਆਪਣੀ ਜ਼ਮੀਨ ਨਾ ਵੇਚੀ। ਸੋ ਜਿਹੜੇ ਜਿਹੜੇ ਧਾਰਮਿਕ ਪੁਜਾਰੀ ਸੀ, ਉਹਨਾਂ ਤੋਂ ਜ਼ਮੀਨ ਨਹੀਂ ਲਈ ਗਈ ਸੀ, ਕਰਕੇ ਇੱਥੇ ਲਿਖਿਆ ਹੈ ਵੀ ਉਹਨਾਂ ਨੂੰ ਤਾਂ ਫਰੂਨ ਆਪਣੇ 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 ਹਿੱਸੇ ਵਿੱਚੋਂ ਮੁਫਤ ਵਿੱਚ ਰੋਟੀ ਦਿੰਦਾ ਸੀ। ਸੋ ਧਾਰਮਿਕ ਲੀਡਰ ਜਿਹੜੇ ਸੀ ਉਸ ਦੇਸ਼ ਦੇ। ਸੋ ਇੱਥੇ ਲਿਖਿਆ ਆ, ਤਦ ਯੂਸਫ ਨੇ ਲੋਕਾਂ ਨੂੰ ਆਖਿਆ ਕਿ ਵੇਖੋ, ਮੈਂ ਤੁਹਾਨੂੰ ਅਤੇ ਤੁਹਾਡੀ ਜ਼ਮੀਨ ਨੂੰ ਅੱਜ ਦੇ ਦਿਨ ਫਰੂਨ ਲਈ ਮੁੱਲ ਲੈ ਲਿਆ ਆ। ਵੇਖੋ, ਬੀਜ ਤੁਹਾਡੇ ਲਈ ਹੈ। ਸੋ ਉਹਨਾਂ ਨੂੰ ਉਸ ਜ਼ਮੀਨ ਤੇ ਉਹਨਾਂ ਦੇ ਬਦਲੇ ਉਹਨਾਂ ਨੂੰ ਬੀਜ ਦੇ ਦਿੱਤਾ। ਉਹ ਕਹਿੰਦਾ ਜ਼ਮੀਨ ਨੂੰ ਬੀਜੋ ਅਤੇ ਅ, ਫਸਲਾਂ ਉੱਤੇ ਪੰਜਵਾਂ ਹਿੱਸਾ ਤੁਹਾਨੂੰ ਫਰੂਨ ਨੂੰ ਦੇਣਾ ਪਊਗਾ ਅਤੇ ਬਾਕੀ ਚਾਰ ਹਿੱਸੇ ਤੁਹਾਡੇ ਹੋਣਗੇ ਖੇਤ ਦੀ ਦੇ ਬੀਜ ਲਈ ਅਤੇ ਤੁਹਾਡੇ ਘਰਾਣੇ ਅਤੇ ਤੁਹਾਡੇ ਬੱਚਿਆਂ ਦੇ ਖਾਣ ਲਈ ਹੋਣਗੇ। ਸੋ ਆਈ ਮੀਨ ਉਹ ਕਹਿੰਦਾ ਵੀ ਹੁਣ ਅਸੀਂ ਤੁਹਾਨੂੰ ਖਰੀਦ ਲਿਆ, ਆਹ ਲਓ ਬੀਜ, ਇਹਦੇ ਜਿਹੜਾ ਇਹਨੂੰ ਬੀਜੋ, ਜੋ ਉਹਦਾ ਨਿਕਲੂਗਾ ਤੁਸੀਂ ਇੱਕ ਪੰਜਵਾਂ ਹਿੱਸਾ, ਵੀਹ ਪਰਸੈਂਟ ਤੁਸੀਂ ਕਹਿ ਸਕਦੇ ਟੈਕਸ ਲਾਤਾ, ਵੀਹ ਪਰਸੈਂਟ ਤੁਸੀਂ ਫਰੂਨ ਨੂੰ ਦੇਣਾ, ਜਿਹੜਾ ਅੱਸੀ ਪਰਸੈਂਟ ਹੈ ਤੁਸੀਂ ਆਪ ਆਪਣੇ ਲਈ ਰੱਖ ਲਓ, ਆਪਣੇ ਖਾਣ ਲਈ ਤੇ ਅਮ, ਆਪਣੇ ਖਾਣ ਲਈ ਜਾਂ ਬੇਸਿਕਲੀ ਆਪਣੇ ਆਪਣੀ ਅਮ, ਆਪਣੇ ਜੀਵ ਜੀ ਜੀਵਨ ਲਈ, ਰਾਈਟ। ਉਹਨਾਂ ਨੇ ਆਖਿਆ, ਤੁਸੀਂ ਸਾਡੀਆਂ ਜਾਨਾਂ ਬਚਾਈਆਂ ਹਨ, ਸਾਡੇ ਸੁਆਮੀ ਦੀ ਆਪਣੇ ਦਾਸਾਂ ਉੱਤੇ ਕਿਰਪਾ ਦੀ ਨਿਗਾਹ ਹੋਵੇ ਅਤੇ ਅਸੀਂ ਫਰੂਨ ਦੇ ਦਾਸ ਹੋਵਾਂਗੇ। ਸੋ ਯੂਸਫ ਨੇ ਮਿਸਰ ਦੀ ਜ਼ਮੀਨ ਲਈ ਉਹ, ਅ, ਉਹ ਜ਼ਮੀਨ ਲਈ ਉਹ ਕਾਨੂੰਨ ਜਿਹੜਾ ਅੱਜ ਦੇ ਦਿਨ ਤੱਕ ਹੈ ਠਹਿਰਾਇਆ, ਜੋ ਪੰਜਵਾਂ ਹਿੱਸਾ ਫਰੂਨ ਦਾ ਹੋਵੇ, ਪਰ ਸਿਰਫ ਜਾਜਕਾਂ ਦੀ ਜ਼ਮੀਨ ਉਹਨਾਂ ਦੀ ਹੀ ਰਹੇ, ਉਹ ਫਰੂਨ ਦੀ ਨਾ ਹੋਈ। ਸੋ ਜਿਹੜੀ ਉਹਨਾਂ ਦੀ ਜ਼ਮੀਨ ਸੀ। ਇੱਥੇ ਲਿਖਿਆ, ਇਸਰਾਏਲੀ ਮਿਸਰ ਦੀ ਅਤੇ ਗੋਸ਼ਨ ਦੀ ਧਰਤੀ ਵਿੱਚ ਰਹੇ ਅਤੇ ਉਹਨਾਂ ਨੇ ਉੱਥੇ ਵਿਰਾਸਤ ਪ੍ਰਾਪਤ ਕੀਤੀ ਅਤੇ ਉੱਥੇ ਉਹ ਬਹੁਤ ਹੀ ਫਲ ਫਲੇ ਔਰ ਵਧੇ। ਅਤੇ ਯਾਕੂਬ ਮਿਸਰ ਦੇਸ਼ ਵਿੱਚ ਸਤਾਰਾਂ ਸਾਲ ਜਿਉਂਦਾ ਰਿਹਾ। ਸੋ ਉਹ ਇੱਕ ਸੌ ਤੀਹ ਸਾਲਾਂ ਦਾ ਸੀ ਜਦੋਂ ਉਹਨੇ ਫਰੂਨ ਦੇ ਅੱਗੇ ਆਇਆ ਸੀ, ਹੁਣ ਉਹ ਸਤਾਰਾਂ ਹੋਰ ਸਾਲ ਬੀਤਦਾ ਆ। ਇੱਥੇ ਲਿਖਿਆ, ਸੋ ਯਾਕੂਬ ਦੀ ਸਾਰੀ ਉਮਰ ਇੱਕ ਸੌ ਸੰਤਾਲੀ ਸਾਲ ਦੀ ਹੋਈ। ਜਦ ਇਸਰਾਏਲ ਦੇ ਮਰਨ ਦੇ ਦਿਨ ਨੇੜੇ ਆਏ ਤਾਂ ਉਸ ਆਪਣੇ ਪੁੱਤਰ ਯੂਸਫ ਨੂੰ ਬੁਲਾ ਕੇ ਆਖਿਆ ਕਿ ਹੁਣ ਜੇ ਮੇਰੇ ਉੱਤੇ ਤੇਰੀ ਕਿਰਪਾ ਹੈ ਤਾਂ ਤੂੰ ਆਪਣਾ ਹੱਥ ਮੇਰੇ ਪੱਟ ਦੇ ਹੇਠ ਰੱਖ। ਚੇਤਾ ਅਬਰਾਹਮ ਨੇ ਵੀ ਆਪਣੇ ਸੇਵਕ ਤੋਂ ਆਪਣਾ ਉਹਦਾ ਹੱਥ ਉਹਦੇ ਪੱਟ ਦੇ ਥੱਲੇ ਰੱਖਿਆ ਸੀ ਜਦੋਂ ਸਹੁੰ ਖਵਾਈ ਸੀ ਉਹ ਤੋਂ ਕਿ ਤੂੰ ਮੇਰੇ ਪੁੱਤਰ ਇਸਾਕ ਲਈ ਸਾਡੇ ਘਰਾਣੇ ਵਿੱਚੋਂ ਪਤਨੀ ਲ- ਲਈ, ਨਾ ਕਿ ਕਨਾਨੀਆਂ ਤੋਂ। ਸੋ ਹੁਣ ਯਾਕੂਬ ਵੀ ਇਹੀ ਕਰ ਰਿਹਾ ਜੋ ਉਹਦੇ ਅ, ਬਾਬੇ ਨੇ ਕੀਤਾ ਸੀ। ਆਪਣਾ ਹੱਥ ਮੇਰੇ ਪੱਟ ਹੇਠ, ਇਹ ਰੋ- ਰੋ- ਉਸ ਸਮੇਂ ਦਾ ਰਿਵਾਜ ਸੀ, ਰੱਖ ਅਤੇ ਕਿਰਪਾ ਅਤੇ ਸੱਚਾਈ ਨਾਲ ਮੇਰੇ ਨਾਲ ਵਰਤਾਓ ਕਰੀਂ।
ਮੈਨੂੰ ਮਿਸਰ ਵਿੱਚ ਨਾ ਦੱਬੀਂ। ਕਹਿੰਦਾ ਜਦੋਂ ਮੈਂ ਮਰ ਜਾਣਾ, ਮੈਨੂੰ ਮਿਸਰ ਵਿੱਚ ਨਹੀਂ ਦੱਬਣਾ, ਪਰ ਜਦ ਮੈਂ ਆਪਣੇ ਪਿਓ ਦਾਦਿਆਂ ਨਾਲ ਮ- ਮਿਲ ਜਾਵਾਂ, ਮਤਲਬ ਜਦੋਂ ਮੈਂ ਮਰ ਜਾਊਂਗਾ, ਤਾਂ ਤੂੰ ਮੈਨੂੰ ਮਿਸਰ ਤੋਂ ਬਾਹਰ ਲੈ ਜਾਵੀਂ ਅਤੇ ਉਹਨਾਂ ਦੇ ਕਬਰਸਤਾਨ ਵਿੱਚ ਮੈਨੂੰ ਦੱਬੀਂ। ਤਾਂ ਯੂਸਫ ਨੇ ਆਖਿਆ ਕਿ ਮੈਂ ਤੇਰੇ ਆਖੇ ਦੇ ਅਨੁਸਾਰ ਹੀ ਕਰਾਂਗਾ। ਅਤੇ ਉਸ ਆਖਿਆ ਕਿ ਮੇਰੇ ਨਾਲ ਸਹੁੰ ਖਾ। ਤਾਂ ਉਸਨੇ ਉਸ ਦੇ ਨਾਲ ਸਹੁੰ ਖਾਧੀ ਅਤੇ ਇਸਰਾਏਲ ਨੇ ਆਪਣੇ ਮੰਜੇ ਦੇ ਸਿਰਹਾਣੇ ਉੱਤੇ ਸਿਰ ਝੁਕਾ ਕੇ ਪ੍ਰਾਰਥਨਾ ਕੀਤੀ। ਸੋ ਹਜੇ ਉਹ ਮਰਿਆ ਨਾ ਸੀ, ਪਰ ਉਹਨੂੰ ਪਤਾ ਸੀ ਮੇਰਾ ਟਾਈਮ ਨੇੜੇ ਆ ਗਿਆ, ਸੋ ਉਹਨੇ ਇਸ ਤਰ੍ਹਾਂ ਕੀਤਾ। ਹੁਣ ਇੱਥੇ ਲਿਖਿਆ ਅ, ਅਠਤਾਲੀ ਅ- ਅਧਿਆਇ ਵਿੱਚ ਅਸੀਂ ਅੱਗੇ ਵਧਦੇ ਹਾਂ। ਕੁਝ ਦਿਨਾਂ ਤੋਂ ਬਾਅਦ ਇਹ ਹੋਇਆ ਕਿ ਕਿਸੇ ਨੇ ਯੂਸਫ ਨੂੰ ਆਖਿਆ ਕਿ ਵੇਖੋ, ਅ, ਤੁਹਾਡਾ ਪਿਤਾ ਬਿਮਾਰ ਆ। ਤਦ ਉਸਨੇ ਆਪਣੇ ਦੋਹਾਂ ਪੁੱਤਰਾਂ ਮਨਸ਼ ਅਤੇ ਇਫਰਾਈਮ ਨੂੰ ਆਪਣੇ ਨਾਲ ਲਿਆ, ਇਫਰਾਈਮ ਨੂੰ ਆਪਣੇ ਨਾਲ ਲਿਆ। ਕਿਸੇ ਨੇ ਯਾਕੂਬ ਨੂੰ ਦੱਸਿਆ ਕਿ ਵੇਖੋ, ਤੁਹਾਡਾ ਪੁੱਤਰ ਯੂਸੁ ਯੂਸਫ ਤੁਹਾਡੇ ਕੋਲ ਆਉਂਦਾ ਆ। ਤਦ ਇਸਰਾਏਲ ਆਪਣੇ ਆਪ ਨੂੰ ਤਕੜਾ ਕਰਕੇ ਆਪਣੇ ਸ- ਮੰਜੇ ਉੱਤੇ ਬੈਠ ਗਿਆ। ਯਾਕੂਬ ਨੇ ਯੂਸਫ ਨੂੰ ਆਖਿਆ ਕਿ ਸਰਬ ਸ਼ਕਤੀਮਾਨ ਪਰਮੇਸ਼ਰ ਨੇ ਮੈਨੂੰ ਕਨਾਨ ਦੇਸ਼ ਵਿੱਚ ਲੂਜ਼ ਕੋਲ ਦਰਸ਼ਨ ਦਿੱਤਾ ਅਤੇ ਮੈਨੂੰ ਬਰਕਤ ਦਿੱਤੀ ਅਤੇ ਮੈਨੂੰ ਆਖਿਆ ਕਿ ਵੇਖ, ਮੈਂ ਤੈਨੂੰ ਫਲਵੰਤ ਕਰਾਂਗਾ ਅਤੇ ਤੈਨੂੰ ਵਧਾਵਾਂਗਾ ਅਤੇ ਤੇਰੇ ਤੋਂ ਬਹੁਤ ਸਾਰੀਆਂ ਕੌਮਾਂ ਬਣਾਵਾਂਗਾ ਅਤੇ ਤੇਰੇ ਬਾਅਦ ਇਹ ਦੇਸ਼ ਸਦਾ ਲਈ ਤੇਰੇ ਵੰਸ਼ ਦੀ ਵਿਰਾਸਤ ਹੋਣ ਲਈ ਦੇ ਦਿਆਂਗਾ। ਸੋ ਉਹਨੂੰ ਚੇਤਾ ਸੀ ਕਿ ਜਿਹੜਾ ਕਨਾਨ ਦੇਸ਼ ਹੈ, ਜਿੱਥੇ ਕਹਿੰਦਾ ਮੈਂ ਹੁਣ ਆ ਮਿਸਰ ਵਿੱਚ, ਉਹਦਾ ਨਾ ਸੀ ਮੈਨੂੰ ਰੱਬ ਨੇ ਕਿਹਾ ਕਿ ਇਹ ਤੈਨੂੰ ਮਿਲਣਾ ਆ। ਉਹਨੇ ਉਸ ਦੇਸ਼ ਬਾਰੇ ਕਿਹਾ ਸੀ ਜਿੱਥੋਂ ਉਹ ਆਇਆ ਸੀ ਕਾਲ ਦੇ ਵੇਲੇ, ਰਾਈਟ? ਸੀ, ਇੰਟਰਸਟਿੰਗ ਚੀਜ਼ ਹੈ ਜਿਹੜੀ ਜਿਹੜੀ ਯਾਕੂਬ ਨੂੰ ਉਹ ਸਾਰੀਆਂ ਚੀਜ਼ਾਂ ਚੇਤੇ ਚੇਤੇ ਸੀ ਜਿਹੜੇ ਰੱਬ ਨੇ ਵਾਅਦੇ ਕੀਤੇ, ਕਰਕੇ ਉਹ ਇਹ ਵੀ ਸੋਚ ਸਕਦਾ ਸੀ ਕਿ ਹੁਣ ਮੈਂ ਮਿਸਰ ਵਿੱਚ ਆਇਆ ਹਾਂ, ਸਾਰਾ ਕੁਛ ਇੱਥੇ ਠੀਕ ਆ, ਅਸੀਂ ਤਰੱਕੀ ਵੀ ਕਰ ਲਈ, ਅਸੀਂ ਇੱਥੇ ਰਹੀਏ। ਨਹੀਂ, ਪਰ ਉਹਦੇ ਮਨ ਵਿੱਚ ਰੱਬ ਦਾ ਕੀਤਾ ਹੋਇਆ ਵਾਅਦਾ ਸੀ ਵੀ ਉਹ ਦੇਸ਼, ਮੈਂ ਤਾਂ ਹੀ ਕਹਿੰਦਾ ਮੇਰੀ ਮੈਨੂੰ ਇੱਥੇ ਨਹੀਂ ਦੱਬਣਾ, ਉੱਥੇ ਲੈ ਕੇ ਦੱਬਣਾ। ਕਹਿੰਦਾ ਮੈਂ ਮੈਨੂੰ ਫਲਵੰਤ ਕ- ਕਰਾਂਗਾ ਤੇ ਤੈਨੂੰ ਵਧਾਵਾਂਗਾ ਤੇ ਤੇਰੇ ਤੋਂ ਬਹੁਤ ਸਾਰੀਆਂ ਕੌਮਾਂ ਬਣਾਊਂਗਾ ਤੇ ਤੇਰੇ ਬਾਅਦ ਇਹ ਦੇਸ਼ ਸਦਾ ਲਈ ਤੇਰੀ ਵੰਸ਼ ਦੀ ਵਿਰਾਸਤ ਹੋਣ ਲਈ ਦੇ ਦਿਆਂਗਾ। ਹੁਣ ਤੇਰੇ ਦੋਵੇਂ, ਹੁਣ ਦੇਖੋ ਉਹਨੂੰ ਕੀ ਕਹਿੰਦਾ, ਯੂਸਫ ਨੂੰ ਕੀ ਕਹਿੰਦਾ, ਹੁਣ ਤੇਰੇ ਦੋਵੇਂ ਪੁੱਤਰ ਜਿਹੜੇ ਮਿਸਰ ਵਿੱਚ ਮੇਰੇ ਆਉਣ ਤੋਂ ਪਹਿਲਾਂ ਪੈਦਾ ਹੋਏ ਸਨ, ਉਹ ਮੇਰੇ ਹੀ ਹਨ। ਹੁਣ ਇਹਦਾ ਕੀ ਮਤਲਬ ਹੈ? ਉਹ ਕੀ ਕਹਿ ਰਿਹਾ? ਉਹਦਾ ਮਤਲਬ ਕਹਿਣ ਦਾ ਇਹ ਆ, ਉਹ ਅਸੀਂ ਪੜ੍ਹਦੇ ਹਾਂ, ਤੁਹਾਨੂੰ ਪਤਾ ਲੱਗ ਜਾਣਾ। ਇੱਥੇ ਲਿਖਿਆ ਰੂਬਨ ਅਤੇ ਸਿਮਿਓਨ ਵਾਂਗੂ, ਮਤਲਬ ਉਹਦੇ ਪਹਿਲੇ ਉਹਦਾ ਜੇਠਾ ਤੇ ਉਹ ਤੋਂ ਬਾਅਦ ਜਿਹੜਾ ਜੇਠੇ ਤੋਂ ਬਾਅਦ ਸਿਮਿਓਨ ਸੀ, ਉਹ ਕਹਿੰਦਾ ਉਹਨਾਂ ਵਾਂਗੂ ਅ, ਇਫਰਾਈਮ ਅਤੇ ਮਨਸ਼ ਮੇਰੇ ਹੀ ਪੁੱਤਰ ਹਨ ਅਤੇ ਉਹਨਾਂ ਦੇ ਬਾਅਦ ਜਿਹੜੀ ਸੰਤਾਨ ਤੇਰੇ ਤੋਂ ਪੈਦਾ ਹੋਊਗੀ ਉਹ ਤੇਰੀ ਹੋਊਗੀ। ਸੋ ਇਹਦਾ ਕੀ ਮਤਲਬ ਹੈ? ਉਹਦਾ ਮਤਲਬ ਇਹ ਹੈ ਕਿ ਉਹ ਯੂਸਫ ਨੂੰ ਕਹਿ ਰਿਹਾ ਹੈ ਕਿ ਤੈਨੂੰ ਮੈਂ ਤੇਰੇ ਭਰਾਵਾਂ ਵਿੱਚੋਂ ਦੁੱਗਣਾ ਹਿੱਸਾ ਦੇਣਾ ਆ। ਉਹ ਕਿੱਦਾਂ? ਉਹਦੇ ਦੋ ਪੁੱਤਰਾਂ ਨੂੰ ਉਹਦੇ ਬਾਕੀ ਦੇ ਭਰਾਵਾਂ ਦੇ ਬਰਾਬਰ ਸਮਝ ਕੇ, ਰਾਈਟ? ਸੋ ਬਾਕੀ ਦੇ ਭਰਾ ਗਿਆਰਾਂ ਆ ਤੇ ਹੁਣ ਜਿਹੜਾ ਬਾਰ੍ਹਵਾਂ ਯੂਸਫ ਦੀ ਥਾਂ ਤੇ ਉਹ ਕਹਿੰਦੇ ਮੈਂ ਤੇਰੇ ਦੋ ਪੁੱਤਰਾਂ ਦੇ ਵਿੱਚ ਵੰਡਣੀ ਆ। ਮਤਲਬ ਤੇਰਾਂ ਜਣਿਆਂ ਦੇ ਵਿੱਚ ਮੇਰਾ ਜਿਹੜਾ ਹਿੱਸਾ ਹੋਊਗਾ ਤੇਰਾਂ ਜਣਿਆਂ ਵਿੱਚ ਵੰਡਿਆ ਜਾਊਗਾ ਤੇ ਦੋ ਤੇਰੇ ਹੋਣਗੇ। ਸੋ ਮਤਲਬ ਯੂਸਫ ਨੂੰ ਡਬਲ ਹਿੱਸਾ ਮਿਲ ਰਿਹਾ। Okay, so I don't know Yakub ਇਸ ਤਰ੍ਹਾਂ ਕਿਉਂ ਕਰ ਰਿਹਾ ਆ, ਪਰ ਸ਼ਾਇਦ ਉਹਨੂੰ ਲੱਗਿਆ ਹੋਣਾ, ਆਈ ਮੀਨ, ਵੀ ਯੂਸਫ ਨਾਲ ਕਿੰਨੀ ਵੱਡੀ ਅਹ, ਕਹਿ ਲਓ ਉਹਦੇ ਭਰਾਵਾਂ ਨੇ ਬੇਇਨਸਾਫੀ ਕੀਤੀ ਤੇ ਐਂਡ ਦੇ ਉੱਤੇ ਉਹਨੇ ਉਹਦੇ ਰਾਹੀਂ ਰੱਬ ਨੇ ਉਹਦੇ ਉਹਨਾਂ ਦੇ ਸਾਰੇ ਟੱਬਰ ਨੂੰ ਬਚਾਇਆ। ਸੋ ਮੇਬੀ ਯਾਕੂਬ ਨੂੰ ਲੱਗਦਾ ਕਿ ਇਹ ਇਹਦਾ ਹੱਕ ਬਣਦਾ ਆ, ਮੇਬੀ ਵੀ ਇਹਦੇ ਦੋਨੇ ਪੁੱਤਰ ਮੈਂ ਆਪਣੇ ਸਮਝੂੰਗਾ। ਕਹਿਣ ਦਾ ਮਤਲਬ ਹੁਣ ਉਹਨਾਂ ਵਿੱਚ ਜਿੱਦਾਂ ਮੈਂ ਬਾਕੀ ਆਪਣੇ ਮੁ- ਮੁੰਡਿਆਂ ਦੇ ਨਾਲ ਜ਼ਮੀਨ ਵੰਡਣੀ ਆ, ਮੈਂ ਆਪਣੇ ਪੋਤਿਆਂ ਨੂੰ ਵੀ ਉਹਨਾਂ ਨੂੰ ਮੈਚ ਕਰਕੇ ਉਹਦੇ ਆਧਾਰ ਤੇ ਮੈਂ ਜ਼ਮੀਨ ਵੰਡੂੰਗਾ। ਨਹੀਂ ਤਾਂ ਯੂਸਫ ਨੂੰ ਇੱਕੋ ਹੀ ਹਿੱਸਾ ਮਿਲਣਾ ਸੀ। ਹੁਣ ਯੂਸਫ ਨੂੰ ਕਹਿੰਦਾ ਤੂੰ ਨਹੀਂ, ਤੇਰੇ ਪੁੱਤਰ ਮੇਰੇ ਪੁੱਤਰ ਆ ਹੁਣ। ਤੇ ਕਹਿੰਦਾ ਬਾਕੀ ਜਿਹੜੇ ਤੈਨੂੰ ਜੰਮਣਗੇ ਉਹਨਾਂ ਨੂੰ ਉਹ ਉਹ ਮੇਰੇ ਪੋਤਿਆਂ ਵਾਂਗੂ ਹੋਣਗੇ, ਮਤਲਬ ਉਹ ਉਹ- ਉਹਨਾਂ ਦੀ ਵਿਰਾਸਤ ਅਹ, ਉਹਨਾਂ ਨੂੰ ਅਹ, ਬਾਅਦ ਚ ਮਿਲੂਗੀ, ਰਾਈਟ? ਪਰ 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 ਕਹਿੰਦਾ ਬਈ ਉਹ ਤੈਨੂੰ ਮੈਂ ਦੋ ਹਿੱਸੇ ਦੇਣੇ ਆ ਬੇਸਿਕਲੀ, ਰਾਈਟ? ਹੁਣ ਤੇਰੇ ਦੋਵੇਂ ਪੁੱਤਰ ਜਿਹੜੇ ਮਿਸਰ ਵਿੱਚ ਮੇਰੇ ਆਉਣ ਤੋਂ ਪਹਿਲਾਂ ਪੈਦਾ ਹੋਏ ਸਨ, ਉਹ ਮੇਰੇ ਹੀ ਹਨ। ਰੂਬਨ ਅਤੇ ਸਿਮਨ ਵਾਂਗੂ ਅ, ਇਫਰਾਈਮ ਅਤੇ ਮਨਸ਼ ਮੇਰੇ ਹੀ ਪੁੱਤਰ ਹਨ ਅਤੇ ਉਹਨਾਂ ਦੇ ਬਾਅਦ ਜਿਹੜੀ ਸੰਤਾਨ ਤੇਤੋਂ ਪੈਦਾ ਹੋਊਗੀ ਉਹ ਤੇਰੀ ਹੋਵੇਗੀ। ਪਰ ਇੱਕ ਸਵਾਲ ਖੜਾ ਹੁੰਦਾ ਇੱਥੇ, ਕਹਿੰਦਾ ਵੀ ਜਿਹੜੀ ਫ- ਉਹ ਹੋਣੀ ਸੀ ਉਹਨਾਂ ਨੂੰ ਕੀ ਮਿਲਣਾ ਸੀ, ਯੂਸਫ ਦੇ ਬਾਕੀ ਪੁੱਤਰਾਂ ਨੂੰ ਕੀ ਮਿਲਣਾ ਸੀ ਜੇ ਇਫਰਾਈਮ ਤੇ ਮਨਸ਼ ਨੂੰ ਸਾਰਾ ਕੁਛ ਜੋ ਯੂਸਫ ਦਾ ਸੀ ਮਿਲਣਾ ਸੀ? ਸੋ that little bit ਇੱਥੇ ਮੈਨੂੰ ਸਮਝ ਨਹੀਂ ਆ ਰਹੀ, ਪਰ ਐਨੀਵੇਜ਼ ਅਸੀਂ ਪੜ੍ਹਦੇ ਹਾਂ। ਪਰ ਉਹ ਆਪਣੇ ਹਿੱਸੇ ਦੀ ਵੰਡ ਵਿੱਚ ਆਪਣੇ ਭਰਾਵਾਂ ਦੇ ਨਾਮ ਤੋਂ ਪੁਕਾਰੀ ਜਾਵੇਗੀ। ਪਰ ਉਹ ਆਪਣੇ ਹਿੱਸੇ ਦੀ ਵੰਡ ਵਿੱਚ ਆਪਣੇ ਭਰਾਵਾਂ ਦੇ ਨਾਮ ਤੋਂ ਪੁਕਾਰੀ ਜਾਵੇਗੀ। ਜਦ ਮੈਂ ਪਦਨ ਤੋਂ ਆ ਰਿਹਾ ਸੀ ਤਦ ਰਸਤੇ ਵਿੱਚ ਜਦ ਅ, ਅਫਰਾਤ ਥੋੜ੍ਹੀ ਹੀ ਦੂਰ ਰਹਿ ਗਿਆ ਸੀ ਤਾਂ ਕਨਾਨ ਦੇਸ਼ ਵਿੱਚ ਰਾਖੇਲ ਮੇਰੇ ਸਾਹਮਣੇ ਮਰ ਗਈ। ਮਤਲਬ ਯੂਸਫ ਦੀ ਮੰਮੀ, ਉਹਦੇ ਨਾਲ ਗੱਲ ਕਰ ਰਿਹਾ ਯੂਸਫ ਨਾਲ, ਉਹਦੀ ਮੰਮੀ ਮਰ ਗਈ ਸੀ, ਰਾਈਟ? ਥੋੜ੍ਹੀ ਦੂਰ ਹੀ ਸੀ, ਇੱਥੇ ਲਿਖਿਆ ਹੈ ਅਫਰਾਤ ਤੋਂ। ਅਤੇ ਮੈਂ ਉਸ ਨੂੰ ਉੱਥੇ ਹੀ ਅਫਰਾਤ, ਜੋ ਬੈਥਲਹਮ ਵੀ ਅਖਵਾਉਂਦਾ ਹੈ, ਦੇ ਰਸਤੇ ਵਿੱਚ ਦਫਨਾ ਦਿੱਤਾ। ਇਹੋ ਹੀ ਬੈਥਲਹਮ ਹੈ। ਫਿਰ ਇਸਰਾਏਲ ਨੇ ਯੂਸਫ ਨੂੰ ਪੁੱਤਰਾਂ ਯੂਸਫ ਦੇ ਪੁੱਤਰਾਂ ਨੂੰ ਵੇਖ ਕੇ ਆਖਿਆ ਕਿ ਇਹ ਕੌਣ ਹੈ? ਯੂਸਫ ਨੇ ਆਪਣੇ ਪਿਤਾ ਨੂੰ ਆਖਿਆ ਕਿ ਇਹ ਮੇਰੇ ਪੁੱਤਰ ਹਨ। ਉਹਦੀ ਜਿਹੜੀ ਨਜ਼ਰ ਧੁੰਦਲੀ ਹੋ ਗਈ ਸੀ, ਉਹਦੇ ਪਿਤਾ ਦੀ ਵੀ ਨਜ਼ਰ ਧੁੰਦਲੀ ਹੋ ਗਈ ਸੀ, ਚੇਤਾ ਇਸਾਕ ਦੀ, ਤਾਂ ਕਿ ਉਹ ਦੇ- ਤਾਂ ਤਾਂ ਹੀ ਉਹ ਦੇਖ ਨਹੀਂ ਸੀ ਸਕਿਆ ਕਿ ਇਸਾਓ ਕੌਣ ਆ ਤੇ ਯਾਕੂਬ ਕੌਣ ਆ। ਹੁਣ ਯਾਕੂਬ ਦੀ ਨਜ਼ਰ ਵੀ ਅਮ, ਧੁੰਦਲੀ ਹੋ ਗਈ। ਅ, ਯੂਸਫ ਸੋ ਯੂਸਫ ਨੂੰ ਜਵਾਬ ਦਿੰਦਾ ਕਿ ਇਹ ਮੇਰੇ ਪੁੱਤਰ ਆ ਜਿਹੜੇ ਪਰਮੇਸ਼ਰ ਨੇ ਮੈਨੂੰ ਇੱਥੇ ਦਿੱਤੇ ਹਨ। ਉਸਨੇ ਆਖਿਆ, ਉਹਨਾਂ ਨੂੰ ਮੇਰੇ ਕੋਲ ਲਿਆ ਤਾਂ ਜੋ ਮੈਂ ਉਹਨਾਂ ਨੂੰ ਬਰਕਤ ਦੇਵਾਂ।
ਸੀ ਇੱਕ ਸਮਾਂ ਸੀ ਜਦੋਂ ਯਾਕੂਬ ਨੇ ਆਪਣੇ ਪਿਤਾ ਤੋਂ ਬਰਕਤ ਲਈ ਤੇ ਹੁਣ ਉਹ ਦੇ ਰਿਹਾ ਹੈ ਮਰਨ ਵੇਲੇ। ਪਰ ਬਜ਼ੁਰਗ ਪਰ ਬਜ਼ੁਰਗ ਹੋਣ ਦੇ ਕਾਰਨ ਇਸਰਾਏਲ ਦੀਆਂ ਅੱਖਾਂ ਧੁੰਦਲੀਆਂ ਹੋ ਗਈਆਂ ਸਨ ਕਿ ਉਹ ਵੇਖ ਨਹੀਂ ਸਕਦਾ ਸੀ। ਤਦ ਯੂਸੁਫ਼ ਉਹਨਾਂ ਨੂੰ ਉਸ ਦੇ ਕੋਲ ਲਿਆਇਆ ਤਾਂ ਉਸ ਨੇ ਉਹਨਾਂ ਨੂੰ ਚੁੰਮਿਆ ਅਤੇ ਉਹਨਾਂ ਨੂੰ ਗਲ ਲਾਇਆ। ਅਤੇ ਇਸਰਾਏਲ ਨੇ ਯੂਸੁਫ਼ ਨੂੰ ਆਖਿਆ ਕਿ ਮੈਨੂੰ, ਉਹ ਕਹਿੰਦਾ, ਮੈਨੂੰ ਤਾਂ ਤੇਰਾ ਮੂੰਹ ਵੇਖਣ ਦੀ ਆਸ ਵੀ ਨਹੀਂ ਸੀ, ਪਰ ਵੇਖ ਤੇਰੀ ਅੰਸ਼ ਵੀ ਪਰਮੇਸ਼ਰ ਨੇ ਮੈਨੂੰ ਵਿਖਾਲ ਦਿੱਤੀ ਹੈ। ਕਿੱਥੇ ਉਹਨੂੰ ਲੱਗਦਾ ਸੀ ਮੇਰਾ ਪੁੱਤਰ ਯੂਸੁਫ਼ ਮਰਿਆ ਹੈ, ਹੁਣ ਕਦੇ ਨਹੀਂ ਮਰਨਾ, ਹੁਣ ਕਿੱਥੇ ਉਹ ਆਪ- ਉਹਦੇ ਉਹਦੇ ਪੁੱਤਰਾਂ ਨੂੰ, ਆਪਣੇ ਪੋਤਿਆਂ ਨੂੰ ਦੇਖ ਰਿਹਾ ਹੈ, ਰਾਈਟ? ਸੋ ਯਾਕੂਬ ਵੀ ਇਸ ਗੱਲ ਤੋਂ ਹੈਰਾਨ ਹੈ। ਤਦ ਯੂਸੁਫ਼ ਨੇ ਉਹਨਾਂ ਨੂੰ ਆਪਣੇ ਗੋਡਿਆਂ ਵਿੱਚੋਂ ਕੱਢਿਆ ਅਤੇ ਆਪਣੇ ਮੂੰਹ ਧਰਤੀ ਤੱਕ ਨਿਵਾਇਆ, ਆਪਣਾ ਮੂੰਹ ਧਰਤੀ ਤੱਕ ਨਿਵਾਇਆ ਅਤੇ ਯੂਸੁਫ਼ ਨੇ ਉਹਨਾਂ ਦੋਹਾਂ ਨੂੰ ਲਿਆ, ਇਫਰਾਈਮ ਨੂੰ ਆਪਣੇ ਸੱਜੇ ਹੱਥ ਨਾਲ ਤੇ ਇਸਰਾਏਲ ਦੇ ਖੱਬੇ ਪਾਸੇ। ਸੋ ਇੱਦਾਂ ਉਹਨੇ ਕੀਤਾ। ਸੋ ਯਾਕੂਬ ਉਹਦੇ ਮੂਹਰੇ ਆ, ਲੰਮਾ ਪਿਆ ਜਾਂ ਮੰਜੇ ਦੇ ਉੱਤੇ, ਤੇ ਉਹਨੇ ਇਫਰਾਈਮ ਨੂੰ ਆਪਣੇ ਸੱਜੇ ਹੱਥ ਨਾਲ ਇਸਰਾਏਲ ਦੇ ਖੱਬੇ ਪਾਸੇ ਰੱਖਿਆ ਕਰਕੇ ਉਹ ਛੋਟਾ ਸੀ, ਰਾਈਟ? ਤੇ ਵੱਡੇ ਨੂੰ ਜਿਹੜਾ ਮਨਸ਼ੇ ਸੀ ਆਪਣੇ ਖੱਬੇ ਹੱਥ ਨਾਲ ਯੂਸੁਫ਼ ਇਸਰਾਏਲ ਨੂੰ ਦਿੰਦਾ ਆ। ਸੋ ਯਾਕੂਬ ਦੇ ਉਹ ਸੱਜੇ ਪਾਸੇ ਆ, ਮਨਸ਼ੇ ਹੋ ਜਾਂਦਾ, ਰਾਈਟ? ਕਰਕੇ ਉਹ ਵੱਡਾ ਆ, ਸੱਜੇ ਪਾਸੇ ਲਿਆਂਦਾ ਅਤੇ ਉਸ ਦੇ ਨੇੜੇ ਕੀਤਾ। ਤਦ ਇਸਰਾਏਲ ਨੇ ਆਪਣਾ ਸੱਜਾ ਹੱਥ ਵਧਾ ਕੇ, ਜਿਹੜਾ ਸੱਜਾ ਹੱਥ ਜਿੱਥੇ ਮਨਸ਼ੇ ਸੀ, ਇੱਥੇ ਲਿਖਿਆ ਕਿ ਇਫਰਾਈਮ ਦੇ ਸਿਰ ਉੱਤੇ ਰੱਖਿਆ, ਮਤਲਬ ਇੱਦਾਂ ਇੱਦਾਂ ਉਲਟ ਰੱਖਿਆ ਆਪਣਾ ਸੱਜਾ ਹੱਥ ਕਰਕੇ, ਸੱਜੇ ਹੱਥ ਨਾਲ ਕਹਿ ਲਓ ਵੱਡੇ ਦੀ ਬਰਕਤ ਮਿਲਦੀ ਸੀ ਵੱਡੇ ਨੂੰ। ਜਿਹੜਾ ਛੋਟਾ ਪੁੱਤਰ ਸੀ ਇੱਥੇ ਲਿਖਿਆ ਤੇ ਆਪਣੀ ਆਪਣਾ ਆਪਣਾ ਖੱਬਾ ਹੱਥ ਮਨਸ਼ੇ ਦੇ ਸਿਰ ਉੱਤੇ ਰੱਖਿਆ, ਮਤਲਬ ਇੱਦਾਂ ਬਰਕਤ ਦੇ ਰਿਹਾ ਹੈ। ਸੋਚੋ ਉਹ ਵੱਡੀ ਉਮਰ ਦਾ ਆ ਹੁਣ ਤੇ ਇੱਦਾਂ ਮੰਜੇ ਦੇ ਉੱਤੇ ਬਰਕਤ ਉਹ ਉਹਦੇ ਬੱਚਿਆਂ ਨੂੰ ਦੇ ਰਿਹਾ ਹੈ ਯੂਸੁਫ਼ ਦੇ, ਜਿਨ੍ਹਾਂ ਨੂੰ ਹੁਣ ਉਹ ਆਪਣੇ ਸਮਝ ਰਿਹਾ। ਉਸ ਨੇ ਜਾਣ ਬੁੱਝ ਕੇ ਆਪਣੇ ਹੱਥ ਇਸ ਤਰ੍ਹਾਂ ਰੱਖੇ ਕਿਉਂ ਜੋ ਮਨਸ਼ੇ ਪਲੋਠਾ ਸੀ। ਸੋ ਉਹਨੂੰ ਪਤਾ ਸੀ ਕਿ ਜਿਹੜਾ ਇੱਥੇ ਖੜਾ ਆ ਉਹ ਪਲੋਠਾ ਆ, ਪਰ ਮੈਂ ਜਿਹੜੀ ਪਲੋਠੇ ਦੀ ਬਰਕਤ ਆ ਇਹਨੂੰ ਦੇਣੀ ਆ ਤੇ ਦੂਜੇ ਨੂੰ ਇਹ ਇੱਦਾਂ ਦੇਣੀ ਆ। ਤੇ ਜੇ ਸੋਚਿਆ ਜਾਵੇ ਇਸ ਇਸਾਕ ਨੇ ਵੀ ਇਸੇ ਤਰ੍ਹਾਂ ਤਕਰੀਬਨ ਕੀਤਾ ਸੀ ਅਣਜਾਣਪੁਣੇ ਵਿੱਚ। ਇਹ ਤਾਂ ਉਹਨੇ ਜਿਹੜੀ ਵੱਡੀ ਦੀ ਬਰਕਤ ਯਾਕੂਬ ਨੂੰ ਦੇ ਦਿੱਤੀ ਸੀ ਕਰਕੇ ਯਾਕੂਬ ਨੇ ਲੈ ਲਈ ਸੀ ਆਪਣੀ ਮਾਂ ਦੀ ਮਦਦ ਨਾਲ, ਰਿਬਕਾ ਦੇ ਨਾਲ, ਯਾ ਤੇ ਇਸਾਊ ਨੂੰ ਨਹੀਂ ਮਿਲੀ ਸੀ। ਪਰ I don't know why ਉਹ ਕਰ ਰਿਹਾ ਇੱਦਾਂ, ਪਰ ਉਹਨੇ ਕੀਤਾ ਇੱਦਾਂ, ਇੱਥੇ ਲਿਖਿਆ, ਰਾਈਟ? ਜਿਹੜਾ ਛੋਟਾ ਪੁੱਤਰ ਸੀ ਅਤੇ ਆਪਣਾ ਖੱਬਾ ਇੱਥੇ ਹੱਥ ਲਿਖਿਆ ਮਨਸ਼ੇ ਦੇ ਸਿਰ ਉੱਤੇ ਰੱਖਿਆ। ਉਸ ਨੇ ਜਾਣ ਬੁੱਝ ਕੇ ਆਪਣੇ ਹੱਥ ਇਸ ਤਰ੍ਹਾਂ ਰੱਖ ਰੱਖੇ ਕਿਉਂ ਜੋ ਮਨਸ਼ੇ ਪਲੋਠਾ ਸੀ। ਉਸ ਨੇ ਯੂਸੁਫ਼ ਨੂੰ ਬਰਕਤ ਦੇ ਕੇ ਆਖਿਆ ਕਿ ਪਰਮੇਸ਼ਰ ਜਿਸ ਦੇ ਸਨਮੁਖ ਮੇਰਾ ਪਿਤਾ ਅਬਰਾਹਮ ਤੇ ਇਸਾਕ ਚੱਲਦੇ ਰਹੇ ਅਤੇ ਉਹ ਪਰਮੇਸ਼ਰ ਜਿਸ ਨੇ ਜੀਵਨ ਭਰ ਅੱਜ ਦੇ ਦਿਨ ਤੱਕ ਮੇਰੀ ਪਾਲਣਾ ਕੀਤੀ ਅਤੇ ਉਹੀ ਦੂਤ ਜਿਹੜਾ ਸਾਰੀ ਬੁਰਿਆਈ ਤੋਂ ਮੈਨੂੰ ਛੁਡਾਉਂਦਾ ਆਇਆ ਹੈ, ਉਹ ਹੀ ਇਹਨਾਂ ਮੁੰਡਿਆਂ ਨੂੰ ਬਰਕਤ ਦੇਵੇ ਅਤੇ ਉਹਨਾਂ ਨੂੰ ਮੇਰੇ ਨਾਮ ਅਤੇ ਮੇਰੇ ਪਿਤਾ ਅਬਰਾਹਮ ਦੇ ਤੇ ਇਸਾਕ ਦੇ ਨਾਮ ਤੋਂ ਬੁਲਾਵੇ ਬੁਲਾਇਆ ਜਾਵੇ ਅਤੇ ਇਹ ਧਰਤੀ ਉੱਤੇ ਇੱਕ ਵੱਡਾ ਦਲ ਬਣ ਜਾਣ।
ਹੁਣ ਯੂਸੁਫ਼ ਦੇਖਦਾ ਹੈ ਕਿ ਉਹ ਕੀ ਹੋ ਰਿਹਾ। ਕਹਿੰਦਾ, ਤਦ ਯੂਸੁਫ਼ ਨੇ ਵੇਖਿਆ ਕਿ ਮੇਰੇ ਪਿਤਾ ਨੇ ਆਪਣਾ ਜਿਹੜਾ ਸੱਜਾ ਹੱਥ ਆ ਇਫਰਾਈਮ ਦੇ ਸਿਰ ਉੱਤੇ ਰੱਖਿਆ ਹੈ ਅਤੇ ਉਸ ਦੀ ਨਜ਼ਰ ਵਿੱਚ ਇਹ ਗੱਲ ਬੁਰੀ ਲੱਗੀ, ਕਰਕੇ ਉਹਦਾ ਤਾਂ ਵੱਡਾ ਮੁੰਡਾ ਇੱਧਰ ਸੀ, ਉਹ ਚਾਹੁੰਦਾ ਸੀ ਵੱਡੇ ਮੁੰਡੇ ਨੂੰ ਵੱਡੇ ਮੁੰਡੇ ਦੀ ਤੌਰ ਤੇ ਬਰਕਤ ਮਿਲੇ, ਅਸੀਸ ਮਿਲੇ। ਉਹਨੂੰ ਬੁਰਾ ਲੱਗਿਆ ਯੂਸੁਫ਼ ਨੂੰ ਅਤੇ ਉਸ ਨੇ ਆਪਣੇ ਪਿਤਾ ਦਾ ਹੱਥ ਇਸ ਲਈ ਫੜ ਲਿਆ ਤਾਂ ਜੋ ਇਫਰਾਈਮ ਦੇ ਸਿਰ ਤੋਂ ਹਟਾ ਕੇ ਮਨੱਸ਼ੇ ਦੇ ਸਿਰ ਉੱਤੇ। ਸੋ ਯੂਸੁਫ਼ ਕਹਿ ਰਿਹਾ, ਨਹੀਂ ਨਹੀਂ ਨਹੀਂ, ਆਹ ਜਿਹੜਾ ਹੱਥ ਚੱਕ ਕੇ ਤੂੰ ਇੱਧਰ ਰੱਖ। ਯੂਸੁਫ਼ ਨੇ ਆਪਣੇ ਪਿਤਾ ਨੂੰ ਆਖਿਆ ਕਿ ਪਿਤਾ ਜੀ, ਅਜਿਹਾ ਨਾ ਹੋਵੇ, ਕਿਉਂ ਜੋ ਉਹ ਪਲੋਠਾ ਆ, ਆਪਣਾ ਸੱਜਾ ਹੱਥ ਉਸ ਦੇ ਸਿਰ ਉੱਤੇ ਰੱਖ। ਪਰ ਉਸ ਦੇ ਪਿਤਾ ਨੇ ਇਨਕਾਰ ਕਰਕੇ ਆਖਿਆ, ਮੈਂ ਜਾਣਦਾ ਹਾਂ ਮੇਰੇ ਪੁੱਤਰ, ਮੈਂ ਜਾਣਦਾ ਹਾਂ। ਉਹ ਕਹਿੰਦਾ ਮੈਂ ਜਾਣਦਾ ਮੈਂ ਕੀ ਕਰ ਰਿਹਾ। ਇਸ ਤੋਂ ਵੀ ਇੱਕ ਕੰਮ ਹੋਊਗਾ, ਉਹ ਕਹਿੰਦਾ ਇਸ ਤੋਂ ਵੀ ਇੱਕ ਕੌਮ ਹੋਵੇਗੀ। ਮਤਲਬ ਜਿਹੜਾ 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 ਵੱਡਾ ਆ ਇਹਨੂੰ ਵੀ ਬਰਕਤ ਮਿਲਣੀ ਆ। ਕਹਿੰਦਾ ਇਸ ਤੋਂ ਵੀ ਇੱਕ ਕੌਮ ਹੋਵੇਗੀ ਅਤੇ ਇਹ ਵੀ ਵੱਡਾ ਹੋਵੇਗਾ, ਪਰ ਉਸ ਦਾ ਛੋਟਾ ਭਰਾ ਜਿਹੜਾ ਆ, ਜਿਹੜਾ ਮੇਰੇ ਖੱਬੇ ਪਾਸੇ ਖੜਾ ਕੀਤਾ ਸੀ ਤੂੰ, ਇਸ ਨਾਲੋਂ ਵੱਡਾ ਹੋਊਗਾ ਅਤੇ ਉਸ ਦੀ ਅੰਸ਼ ਤੋਂ ਬਹੁਤ ਸਾਰੀਆਂ ਕੌਮਾਂ ਹੋਣਗੀਆਂ। ਸੋ ਇਫਰਾਈਮ, ਤੁਸੀਂ ਦੇਖਦੇ ਹਾਂ ਬਾਈਬਲ ਜੋ ਅਸੀਂ ਪੜ੍ਹਦੇ ਹਾਂ ਕਿ ਵਾਕਈ ਉਹ ਇੱਕ ਬਹੁਤ ਵੱਡਾ ਗੋਤ ਸੀ ਇਸਰਾਏਲ ਵਿੱਚ। ਫਿਰ ਉਸਨੇ ਉਸੇ ਦਿਨ ਉਹਨਾਂ ਨੂੰ ਬਰਕਤ ਦੇ ਕੇ ਆਖਿਆ ਕਿ ਇਸਰਾਏਲ ਤੇਰਾ ਨਾਮ ਲੈ ਕੇ ਅਤੇ ਇਹ ਆਖ ਕੇ ਬਰਕਤ ਦਿਆ ਦਿਆ ਕਰੇਗਾ ਕਿ ਪਰਮੇਸ਼ਰ ਤੈਨੂੰ ਇਫਰਾਈਮ ਅਤੇ ਮਨੱਸ਼ੇ ਵਰਗਾ ਬਣਾਵੇ। ਸੋ ਉਸ ਨੇ ਇਫਰਾਈਮ ਨੂੰ ਮਨੱਸ਼ੇ ਨਾਲੋਂ ਅੱਗੇ ਰੱਖਿਆ, ਹੱਥਾਂ ਦੇ ਅਸੀਸ ਦੇਣ ਦੇ ਤਰੀਕੇ ਦੇ ਨਾਲ ਵੀ ਅੱਗੇ ਰੱਖਿਆ, ਪਰ ਆਪਣੇ ਸ਼ਬਦਾਂ ਵਿੱਚ ਵੀ ਉਹ ਹਮੇਸ਼ਾ ਇਫਰਾਈਮ ਨੂੰ ਮਨੱਸ਼ੇ ਤੋਂ ਪਹਿਲਾਂ, ਇੱਥੋਂ ਵੀ ਪਹਿਲਾਂ ਤੁਸੀਂ ਨੋਟਿਸ ਕਰਦੇ ਆ, ਉਹਨੇ ਇਫਰਾਈਮ ਨੂੰ ਪਹਿਲਾਂ ਕਿਹਾ, ਇਫਰਾਈਮ ਤੇ ਮਨੱਸ਼ੇ, ਉਹਨੇ ਪਹਿਲਾਂ ਇਫਰਾਈਮ ਛੋਟੇ ਨੂੰ ਪਹਿਲਾਂ ਉਹਨੇ ਰੱਖਿਆ। So I don't know why, ਇਹਦਾ ਕੀ ਮਤਲਬ ਹੋਊਗਾ, ਪਰ ਜ਼ਰੂਰ ਇਹਦੇ ਵਿੱਚ ਕੁਛ ਚੀਜ਼ ਹੋਊਗੀ। ਇੰਨਾ ਕੁ ਮੈਂ ਕਹਿ ਸਕਦਾ ਹਾਂ ਵੀ ਯਾਕੂਬ ਵੀ ਛੋਟਾ ਸੀ ਜਿਹਨੂੰ ਬਰਕਤ ਮਿਲੀ ਸੀ, ਜਿਹਨੇ ਕਹਿ ਲਓ ਵਿਰਾਸਤ ਆਪਣੀ ਪਲੋਠੇ ਦੀ ਵਿਰਾਸਤ ਪਾ ਲਈ ਸੀ। ਇਸਰਾਏਲ ਨੇ ਯੂਸੁਫ਼ ਨੂੰ ਆਖਿਆ ਕਿ ਵੇਖ, ਮੈਂ ਮਰਨ ਵਾਲਾ ਹਾਂ, ਪਰ ਪਰਮੇਸ਼ਰ ਤੁਹਾਡੇ ਸੰਗ ਹੋਊਗਾ ਅਤੇ ਤੁਹਾਨੂੰ ਤੁਹਾਡੇ ਪਿਓ ਦਾਦਿਆਂ ਦੇ ਦੇਸ਼ ਵਿੱਚ ਮੁੜ ਲੈ ਆਵੇਗਾ। ਕਹਿੰਦਾ ਇਹ ਜ਼ਰੂਰ ਉਹਨੇ ਤੁਹਾਨੂੰ ਮੁੜ ਉੱਥੇ ਲਿਆਉਣਾ ਹੈ। ਅਤੇ ਮੈਂ ਤੈਨੂੰ ਤੇਰੇ ਭਰਾਵਾਂ ਤੋਂ ਵੱਧ ਇੱਕ ਉਪਜਾਊ ਇਲਾਕਾ ਦਿੱਤਾ ਹੈ, ਜਿਹੜਾ ਮੈਂ ਯੁੱਧ ਵਿੱਚ ਆਪਣੀ ਤਲਵਾਰ ਅਤੇ ਧਨੁੱਖ ਨਾਲ ਅਮੋਰੀਆਂ ਦੇ ਹੱਥੋਂ ਲੈ ਲਿਆ ਸੀ। ਸੋ ਇੱਥੇ ਅਠਤਾਨਵੀਂ ਅਧਿਆਇ ਬੰਦ ਹੁੰਦਾ। ਮੈਂ ਜਸਟ ਦੋ ਚੀਜ਼ਾਂ ਕਹਿਣੀਆਂ ਚਾਹੁੰਦਾ ਹਾਂ ਜਿਹੜੀਆਂ ਹਜੇ ਨਹੀਂ ਕਹੀਆਂ ਸੀ। ਜੋ ਅਸੀਂ ਪੰਦਰਵੀਂ ਆਇਤ ਨੂੰ ਦੇਖਦੇ ਹਾਂ, ਪੰਦਰਵੀਂ ਆਇਤ, ਉਹ ਉਹ ਜਦੋਂ ਰੱਬ ਦਾ ਜ਼ਿਕਰ ਕਰ ਰਿਹਾ ਹੈ ਯਾਕੂਬ, ਰਾਈਟ, ਵੀ ਰੱਬ ਨੇ ਉਹਦੇ ਲਈ ਕੀ ਕੀਤਾ। ਉਹ ਕਹਿੰਦਾ ਉਸਨੇ ਯੂਸੁਫ਼ ਨੂੰ ਬਰਕਤ ਦੇ ਕੇ ਆਖਿਆ, ਪਰਮੇਸ਼ਰ ਜਿਸ ਦੇ ਸਨਮੁਖ ਮੇਰਾ ਪਿਤਾ ਅਬਰਾਹਮ ਅਤੇ ਇਸਾਕ ਚੱਲਦੇ ਰਹੇ ਅਤੇ ਉਹ ਪਰਮੇਸ਼ਰ ਜਿਸ ਨੇ ਜੀਵਨ ਭਰ ਅੱਜ ਦੇ ਦਿਨ ਤੱਕ ਮੇਰੀ ਪਾਲਣਾ ਕੀਤੀ।
ਅਮ ਸੋ ਉਹਨੂੰ ਅ, ਰੱਬ ਨੂੰ ਉਹ ਇੱਕ ਆਪਣਾ ਅਯਾਲੀ ਵਜੋਂ ਕਹਿ ਰਿਹਾ, ਇੰਗਲਿਸ਼ ਵਿੱਚ ਉਹਨੂੰ ਸ਼ੈਪਰਡ ਇੱਥੇ ਸੱਦਿਆ ਜਾਂਦਾ ਹੈ। ਸੋ ਮਤਲਬ ਯਾਕੂਬ ਨੇ ਹੁਣ ਯਕੀਨ ਉਹਨੂੰ ਹੋਇਆ ਇਸ ਟਾਈਮ ਤੇ ਉਹਦੀ ਲਾਈਫ ਵਿੱਚ ਕਿ ਰੱਬ ਹਮੇਸ਼ਾ ਉਹਦੇ ਨਾਲ ਸੀ, ਰਾਈਟ? ਲਾਈਕ ਇੱਥੇ ਉਹ ਕਹਿੰਦਾ, ਹੁਣ ਉਹਨੂੰ ਸੁਰਤ ਆਉਂਦੀ ਹੈ ਕਿ ਉਹ ਮੇਰੇ ਨਾਲ ਸੀ। ਅ, ਬੇਸ਼ੱਕ ਸ਼ਾਇਦ ਕਈ ਟਾਈਮਾਂ ਦੇ ਉੱਤੇ ਉਹਨੂੰ ਲੱਗਦਾ ਹੋਣਾ ਕਿ ਨਹੀਂ ਉਹਦੇ ਨਾਲ ਸੀ। ਇਸ ਲਈ ਕਿ ਪਰਮੇਸ਼ਰ ਜਿਸ ਨੇ ਜੀਵਨ ਭਰ ਅੱਜ ਦੇ ਦਿਨ ਤੱਕ ਮੇਰੀ ਪਾਲਣਾ ਕੀਤੀ। ਅਸੀਂ ਵੀ ਇਹ ਕਦੇ ਚੇਤਾ ਨਾ ਭੁਲਾਈਏ ਕਿ ਜੇ ਅਸੀਂ ਆਪਣੀ ਜ਼ਿੰਦਗੀ ਰੱਬ ਨੂੰ ਦਿੱਤੀ ਹੋਆ, ਜੇ ਅਸੀਂ ਯੀਸ਼ੂ ਨੂੰ ਮਨਜ਼ੂਰ ਕੀਤਾ ਕਿ ਰੱਬ ਵੀ ਹਰ ਪਲ ਸਾਡੇ ਨਾਲ ਹੈ, ਬੇਸ਼ੱਕ ਸਾਨੂੰ ਉਦੋਂ ਵੀ ਸਾਡੇ ਨਾਲ ਹੈ ਜਦੋਂ ਸਾਨੂੰ ਲੱਗਦਾ ਕਿ ਉਹ ਨਹੀਂ ਸਾਡੇ ਨਾਲ। ਸੋ ਇੱਥੇ ਅਸੀਂ ਫਿਰ ਚੈਪਟਰ ਅਠਤਾਲੀ ਬੰਦ ਕਰਦੇ ਹਾਂ।